ਦੁਨੀਆ ਖਤਮ ਹੋ ਜਾਵੇਗੀ। ਹਜੂਰ ਸਾਹਿਬ ਤੋਂ ਹੋ ਰਹੀ ਵੱਡੀ ਭਵਿੱਖਬਾਣੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀ ਗੁਪਤ ਸੁਪਨੇ ਬਾਰੇ ਸਾਰੇ ਗੱਲਬਾਤ। ਆਖਰ ਦੁਨੀਆ ਖਤਮ ਹੋਣ ਦਾ ਆਦੇਸ਼ ਹੋਇਆ ਜਾਰੀ। ਕਿਸ ਦੇਸ਼ ਤੋਂ ਇਸ ਦੀ ਸ਼ੁਰੂਆਤ ਹੋਵੇਗੀ? ਇਹਨੇ ਵਿਸ਼ਿਆਂ ਨੂੰ ਆਪਾਂ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦੁਨੀਆ ਖਤਮ ਹੋਣ ਦੀ ਗੱਲ ਜਿਹੜੀ ਹੈ ਕਾਫੀ ਪ੍ਰਚਲਿਤ ਹੈ। ਕਾਫੀ ਕਿਹਾ ਜਾਂਦਾ ਹੈ ਕਿ ਦੁਨੀਆ ਜਿਹੜੀ ਹੈ ਉਹ ਖਤਮ ਹੋ ਜਾਵੇਗੀ, ਦੁਨੀਆ ਜਿਹੜੀ ਹੈ ਉਹ ਹੁਣ ਖਤਮ ਹੋਣ ਦੀ ਕਗਾਰ ਤੇ ਹੈ। ਇਸ ਦੇ ਬਾਰੇ ਭਾਵੇਂ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਪਰ ਪਿਆਰਿਓ, ਇੱਕ ਚੀਜ਼ ਜਿਹੜੀ ਹੈ ਉਹ ਸਮਝਣੀ ਬਹੁਤ ਜ਼ਰੂਰੀ ਹੈ। ਦੁਨੀਆ ਜਦੋਂ ਖਤਮ ਹੋਵੇਗੀ ਉਹ ਅਲੱਗ ਗੱਲ ਹੈ, ਪਰ ਅੱਜ ਦਾ ਫਿਕਰ ਕਰਨ ਦੀ ਸਾਨੂੰ ਜ਼ਰੂਰਤ ਹੈ। ਸਭ ਤੋਂ ਵੱਧ ਅੱਜ ਦਾ ਫਿਕਰ ਕਰੀਏ, ਕਿਉਂਕਿ ਸਾਧ ਸੰਗਤ, ਅਸੀਂ ਅੱਜ ਦਾ ਫਿਕਰ ਜਿਹੜਾ ਹੈ ਉਹ ਨਹੀਂ ਕਰ ਰਹੇ ਹਾਂ। ਅਸੀਂ ਦੁਨੀਆ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਕਰ ਰਹੇ ਹਾਂ। ਜੇ ਸੱਚਮੁੱਚ ਦੁਨੀਆ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਤੇ ਸਾਧ ਸੰਗਤ, ਬਹੁਤ ਸਾਰੇ ਮਸਲੇ ਜਿਹੜੇ ਨੇ ਹੱਲ ਹੋ ਜਾਣਗੇ। ਹੁਣ ਤੁਸੀਂ ਕਹੋਗੇ ਵੀ ਦੁਨੀਆ ਨੂੰ ਬਚਾਈਏ ਕਿਵੇਂ, ਦੁਨੀਆ ਨੂੰ ਕਿਵੇਂ ਬਚਾ ਸਕਦੇ ਹਾਂ? ਪਿਆਰਿਓ, ਦੁਨੀਆ ਨੂੰ ਬਚਾਇਆ ਜਾ ਸਕਦਾ ਹੈ। ਦੁਨੀਆ ਨੂੰ ਜਿਹੜਾ ਹੈ ਬਹੁਤ ਸੌਖਾ ਹੈ ਬਚਾਉਣਾ ਜੇ ਅਸੀਂ ਕੋਸ਼ਿਸ਼ ਕਰੀਏ। ਅਸੀਂ ਗੁਰੂ ਅੱਗੇ ਜਾ ਕੇ ਅਰਦਾਸ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਮਿਹਰ ਕਰਿਓ, ਇਹ ਪੂਰੇ ਸੰਸਾਰ ਨੂੰ, ਪੂਰੇ ਜਗਤ ਨੂੰ ਤੁਸੀਂ ਬਚਾ ਲਿਆ ਜੀ। ਸਤਿਗੁਰੂ ਐਸੀ ਕਿਰਪਾ ਕਰਿਓ, ਹੇ ਪਾਤਸ਼ਾਹ ਐਸੀ ਮਿਹਰ ਕਰਿਓ, ਇਹ ਪੂਰੇ ਸੰਸਾਰ ਨੂੰ, ਪੂਰੇ ਜਗਤ ਨੂੰ ਜਿਹੜਾ ਹੈ ਸਤਿਗੁਰੂ ਜੀ ਆਪਣੀ ਕਿਰਪਾ ਕਰਕੇ ਨਿਵਾਜਿਓ, ਆਪਣੀ ਰਹਿਮਤ ਕਰਕੇ ਨਿਵਾਜਿਓ। ਪਿਆਰਿਓ, ਸਾਧ ਸੰਗਤ, ਕਿਸ ਦੇਸ਼ ਤੋਂ ਇਸ ਦੀ ਸ਼ੁਰੂਆਤ ਹੋਵੇਗੀ ਇਹ ਹਲੇ ਕਿਸੇ ਨੂੰ ਨਹੀਂ ਪਤਾ। ਕਿਤੋਂ ਵੀ ਸ਼ੁਰੂਆਤ ਹੋ ਸਕਦੀ ਹੈ। ਇਹ ਨਾ ਸਮਝੋ ਕਿ ਬਾਹਰਲੇ ਦੇਸ਼ਾਂ ਤੋਂ ਹੋਏਗੀ, ਇੱਥੋਂ ਵੀ ਹੋ ਸਕਦੀ ਹੈ। ਇੱਥੇ ਕਿਹੜਾ ਪਾਪ ਘੱਟ ਨੇ? ਬਹੁਤ ਸਾਰੇ ਪਾਪ ਤਾਂ ਅਸੀਂ ਵੇਖ ਰਹੇ ਹਾਂ। ਸਭ ਤੋਂ ਵੱਡੀ ਗੁਰਬਾਣੀ ਦੀ ਬੇਅਦਬੀ ਵਾਲਾ ਸਾਡਾ ਪੰਜਾਬ, ਉਦੋਂ ਵੀ ਵੱਡੀ ਗੱਲ, ਇੱਥੇ ਗੁਰਬਾਣੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਕੋਈ ਖਾਸ ਸਜ਼ਾ ਨਹੀਂ ਦਿੱਤੀ ਜਾਂਦੀ। ਕੋਈ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ, ਕਹਿੰਦੇ ਜੀ ਇਹਦਾ ਤਾਂ ਮਾਨਸਿਕ ਸੰਤੁਲਨ ਠੀਕ ਨਹੀਂ ਸੀ, ਇਸ ਕਰਕੇ ਜੀ ਇਹਨੇ ਬੇਅਦਬੀ ਕਰ ਦਿੱਤੀ। ਇਹ ਤਾਂ ਜੀ ਬਿਮਾਰ ਹੈ ਜੀ ਮਾਨਸਿਕ ਤੌਰ ਤੇ, ਤਾਂ ਕਰਕੇ ਇਹਨੇ ਬੇਅਦਬੀ ਕਰਤੀ। ਇਹੋ ਜਿਹੀਆਂ ਗੱਲਾਂ ਕਰਕੇ ਉਹਨੂੰ ਛੱਡ ਦਿੱਤਾ ਜਾਂਦਾ। ਸਾਧ ਸੰਗਤ, ਅਸੀਂ ਕੀ ਕਰ ਰਹੇ ਹਾਂ ਸਾਨੂੰ ਇਸ ਗੱਲ ਦਾ ਪਤਾ ਹੀ ਹੈ ਨਹੀਂ। ਔਰ ਦੂਜੀ ਗੱਲ, ਦੇਸ਼ ਦੇ ਵਿੱਚੋਂ ਸ਼ੁਰੂਆਤ ਕਿਸੇ ਵਿੱਚੋਂ ਵੀ ਹੋ ਸਕਦੀ ਹੈ ਦੁਨੀਆ ਦੇ ਖਾਤਮੇ ਦੀ। ਆਹ ਚੀਜ਼ਾਂ ਖਾਤਮੇ ਦੀ ਨਿਸ਼ਾਨੀਆਂ ਨੇ। ਆਪਾਂ ਵੇਖਦੇ ਹਾਂ ਕਿੰਨਾ ਜਿਹੜਾ ਹੈ ਦੁਨੀਆ ਦਾ ਨੁਕਸਾਨ ਹੋਇਆ, ਕਿੰਨੇ ਲੋਕ ਜਿਹੜੇ ਨੇ ਘਰੋਂ ਬੇਘਰ ਹੋ ਗਏ। ਬਾਹਰਲੀਆਂ ਦੇਸ਼ਾਂ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜੰਗਲਾਂ ਨੂੰ ਅੱਗ ਲੱਗੀ, ਘਰਾਂ ਤੱਕ ਪਹੁੰਚ ਗਈ।
ਕਿੰਨੇ ਲੋਕ ਜਿਹੜੇ ਨੇ ਉੱਥੋਂ ਦੇ ਪ੍ਰਭਾਵਿਤ ਹੋਏ ਨੇ। ਹੋਰ ਬਾਕੀ ਦੇਸ਼ਾਂ ਦੇ ਵਿੱਚ ਇੱਕ ਦੂਜੇ ਨਾਲ ਯੁੱਧ ਕਰ ਕਰਕੇ ਇੱਕ ਦੂਜੇ ਨੂੰ ਮਾਰੀ ਜਾ ਰਹੇ ਨੇ। ਜੇ ਉਹਨੇ ਨੁਕਸਾਨ ਕਰਤਾ, ਦੂਜਾ ਕਹਿੰਦਾ ਮੈਂ ਤੇਰੇ ਤੋਂ ਵੱਧ ਕਰੂੰਗਾ, ਉਹਨੇ ਉਹ ਤੋਂ ਵੱਧ ਕਰਤਾ। ਪਰ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਨਾ, ਉਹ ਸਾਰੇ ਆਪਾਂ ਵੇਖ ਰਹੇ। ਪਰ ਇੱਕ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਪਿਆਰਿਓ, ਕਿ ਪਰਮਾਤਮਾ ਦਾ ਆਦੇਸ਼ ਹੈ ਕਿ ਦੁਨੀਆ ਖਤਮ ਹੋਏਗੀ, ਕਿਉਂਕਿ ਦੁਨੀਆ ਇੱਕ ਬਣੀ ਹੈ ਤੇ ਜਨਮ ਹੋਇਆ ਹੈ ਤੇ ਸਾਧ ਸੰਗਤ ਜਿਹਦਾ ਜਨਮ ਹੋਇਆ ਉਹਦਾ ਇੱਕ ਦਿਨ ਖਾਤਮਾ ਵੀ ਜ਼ਰੂਰ ਹੋਣਾ ਹੈ। ਜਿਹਦਾ ਜਨਮ ਹੋਇਆ ਉਹਨੇ ਖਤਮ ਵੀ ਹੋਣਾ ਹੈ ਸਾਧ ਸੰਗਤ, ਉਹਨੇ ਮਿਟਣਾ ਵੀ ਜ਼ਰੂਰ ਹੈ। ਇਸ ਗੱਲ ਨੂੰ ਜ਼ਰੂਰ ਯਾਦ ਰੱਖਿਓ, ਇੱਕ ਦਾ ਜਨਮ ਹੋਇਆ ਤੇ ਖਤਮ ਵੀ ਜ਼ਰੂਰ ਹੋਣਾ। ਤੇ ਨਾਲ ਮੈਂ ਇੱਕ ਬੇਨਤੀ ਹੋਰ ਕਰ ਦੇਵਾਂ ਪਿਆਰਿਓ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਕੀਤੀ ਹੈ ਕਿ ਸਾਨੂੰ ਅੱਜ ਆਪਣੇ ਆਪ ਨੂੰ ਬਚਾਉਣ ਦੀ ਲੋੜ ਹੈ, ਇੱਕ ਦੂਜੇ ਨੂੰ ਬਚਾਉਣ ਦੀ ਲੋੜ ਹੈ। ਜੇ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਧ ਸੰਗਤ ਸ਼ਾਇਦ ਸਾਡਾ ਕੁਝ ਭਲਾ ਹੋ ਜਾਏ, ਅਸੀਂ ਬਚ ਜਾਈਏ। ਸਾਡੇ ਤੇ ਜੇ ਪ੍ਰਮਾਤਮਾ ਦਇਆ ਕਰਦੇ, ਮਿਹਰਬਾਨ ਹੋ ਜਾਏ, ਸ਼ਾਇਦ ਸਾਡਾ ਬਚਾਅ ਹੋ ਜਾਏ, ਸਾਡੇ ਨਾਲ ਦੁਨੀਆ ਦਾ ਬਚਾਅ ਹੋ ਜਾਏ। ਹੁਣ ਤੁਸੀਂ ਕਹੋਗੇ ਵੀ ਅਸੀਂ ਕੀ ਕਰੀਏ? ਸਰਬੱਤ ਦੇ ਭਲੇ ਦੀ ਅਰਦਾਸ ਕਰੋ ਗੁਰੂ ਅੱਗੇ। ਗੁਰੂ ਨੂੰ ਆਖੋ ਕਿ ਸੱਚੇ ਪਾਤਸ਼ਾਹ ਐਸੀ ਕਿਰਪਾ ਕਰੋ, ਐਸੀ ਰਹਿਮਤ ਕਰੋ, ਹੇ ਸੱਚੇ ਪਾਤਸ਼ਾਹ ਜੀਓ, ਆਪ ਜੀ ਕਿਰਪਾ ਕਰਕੇ ਨਿਵਾਜੋ ਸਾਨੂੰ, ਆਪ ਜੀ ਰਹਿਮਤ ਕਰਕੇ ਨਿਵਾਜੋ। ਪਾਤਸ਼ਾਹ ਜੀ, ਆਪ ਜੀ ਐਸੀ ਕਿਰਪਾ ਕਰੋ, ਆਪ ਜੀ ਐਸੀ ਰਹਿਮਤ ਕਰੋ ਹੇ ਸੱਚੇ ਪਾਤਸ਼ਾਹ, ਤਾਂ ਜੋ ਇਹ ਦੁਨੀਆ ਜਿਹੜੀ ਆ ਨਾ, ਪੂਰੀ ਦੁਨੀਆ, ਇਹਦਾ ਅੰਤ ਨਾ ਹੋਵੇ। ਇਹ ਸਾਰਿਆਂ ਤੇ ਮਿਹਰ ਕਰਿਓ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਸਤਿਗੁਰੂ ਕਿਰਪਾ ਕਰੋ। ਪਿਆਰਿਓ, ਹਜੂਰ ਸਾਹਿਬ ਮੰਨਿਆ ਜਾਂਦਾ ਹੈ ਕਿ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 20 ਘੰਟੇ ਰਹਿੰਦੇ ਨੇ, 4 ਘੰਟੇ ਜਿਹੜੇ ਨੇ ਇੱਥੇ ਗੇੜਾ ਮਾਰਦੇ ਨੇ ਪੰਜਾਬ ਦੇ ਵਿੱਚ ਹੋਰਨਾਂ ਥਾਵਾਂ ਤੇ, ਪਰ 24 ਘੰਟੇ ਜੇ ਹਾਜ਼ਰ ਨਾਜ਼ਰ ਦੀ ਆਪਾਂ ਗੱਲ ਹੈ ਉਹ ਕਿਤੇ ਵੀ ਕਰ ਸਕਦੇ ਆ। ਪਰ ਜੇ ਉਂਝ ਮੌਜੂਦ ਰਹਿਣ ਦੀ ਜੇ ਆਪਾਂ ਗੱਲ ਕਰੀਏ ਵੀ ਸਤਿਗੁਰੂ ਕਿਵੇਂ ਮੌਜੂਦ ਰਹਿੰਦੇ ਨੇ, ਉਹ ਤਾਂ ਮੌਜੂਦ 20 ਘੰਟੇ ਉੱਥੇ, ਇੱਥੇ ਤਾਂ 4 ਕੁ ਘੰਟੇ ਹੀ ਆਉਂਦੇ ਨੇ। ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਉਹ ਕਿਵੇਂ? ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਗੱਲ ਹੈ। ਸਾਡੇ ਲੋਕਾਂ ਨੇ ਗੁਰਸਿੱਖੀ ਨੂੰ ਸਾਂਭਿਆ ਨਹੀਂ। ਸਤਿਗੁਰ ਨੇ ਕਿਹਾ ਸੀ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਕਮ ਕੀਤਾ, ਪਰ ਸਾਡੇ ਲੋਕਾਂ ਨੇ ਉਹ ਵੀ ਨਹੀਂ ਮੰਨਿਆ। ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਲੇਹੇ। ਇਹਨਾਂ ਨੇ ਸ਼ਬਦ ਵਿੱਚੋਂ ਖੋਜਣ ਦੀ ਬਜਾਏ ਬਾਹਰੋਂ ਬਾਬਿਆਂ ਵਿੱਚੋਂ ਲੱਭਣਾ ਸ਼ੁਰੂ ਕਰ ਦਿੱਤਾ, ਉਹ ਵੀ ਨਹੀਂ ਮੰਨਿਆ। ਇੱਥੇ ਹਾਜ਼ਰ ਰਹਿਣ ਦਾ ਪ੍ਰਕਰਨ ਹੀ ਨਹੀਂ ਬਣਦਾ। ਸਾਧ ਸੰਗਤ, ਮੈਂ ਬਹੁਤ ਵਾਰੀ ਬੇਨਤੀ ਕੀਤੀ ਹੈ, ਅਸੀਂ ਖਤਮ ਹੋਵਾਂਗੇ। ਜਿਹੜੇ ਬਾਬੇ ਦਾਅਵਾ ਕਰਦੇ ਆ ਨਾ ਵੀ ਅਸੀਂ ਐਂ ਕਰ ਦਿਆਂਗੇ ਜੀ, ਪਰਮਾਤਮਾ ਦਿਖਾ ਦਿਆਂਗੇ, ਇਹਨਾਂ ਨੂੰ ਇਹ ਕਹੋ ਵੀ ਦੁਨੀਆ ਖਤਮ ਹੋਣ ਵਾਲੀ ਹੈ ਜੀ, ਦੁਨੀਆ ਨੂੰ ਬਚਾਓ।
ਪਾਣੀ ਖਤਮ ਹੋਣ ਵਾਲਾ ਜੀ, ਪਾਣੀ ਨੂੰ ਬਚਾ ਲਓ। ਬਾਬਾ ਜੀ, ਕਰੋਨਾ ਵਰਗੀਆਂ ਮਹਾਮਾਰੀਆਂ ਆਈਆਂ, ਨੋਟਬੰਦੀਆਂ ਕਰਕੇ ਕਿੰਨੇ ਕੁ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ। ਜੇ ਤੁਹਾਨੂੰ ਉਹ ਸਭ ਕੁਝ ਰੋਕਣਾ ਆਉਂਦਾ ਸੀ, ਤੁਸੀਂ ਰੋਕਦੇ, ਅਸੀਂ ਤਾਂ ਤੁਹਾਨੂੰ ਮੰਨਦੇ। ਜਦੋਂ ਕੋਈ ਆਫਤ ਆਉਂਦੀ ਹੈ ਤੇ ਬਾਬੇ ਖੁੱਡਾਂ ਵਿੱਚ ਵੜ ਜਾਂਦੇ ਨੇ, ਤੇ ਜਦੋਂ ਕੁਝ ਮਿਟ ਜਾਂਦਾ, ਸਾਰਾ ਕੁਝ ਹੁੰਦਾ ਨਹੀਂ, ਤੇ ਉਦੋਂ ਸਾਡੇ ਕਲੇਸ਼ ਮਿਟਾਉਣ ਲਈ ਇਹ ਬਾਹਰੇ ਨਿਕਲ ਆਉਂਦੇ ਨੇ। ਬੜੀ ਹੈਰਾਨਗੀ ਦੀ ਗੱਲ ਹੈ। ਕਿੰਨੇ ਵੱਡੇ ਰੇਲ ਹਾਦਸੇ ਹੁੰਦੇ ਨੇ, ਕਿੰਨੇ ਵੱਡੇ ਐਕਸੀਡੈਂਟ ਹੁੰਦੇ ਨੇ, ਇਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਆਹ ਸਾਰਾ ਕੁਝ ਹੋਣ ਵਾਲਾ ਹੈ, ਇਹ ਚੀਜ਼ ਨੂੰ ਰੋਕਿਆ ਜਾ ਸਕਦਾ, ਟੈਰਰਿਸਟ ਹਮਲਾ ਹੋਣ ਵਾਲਾ ਹੈ, ਦੂਸਰਾ ਦੇਸ਼ ਸਾਡੇ ਤੇ ਹਮਲਾ ਕਰਨ ਵਾਲਾ, ਇਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ। ਸਾਧ ਸੰਗਤ, ਇਹ ਸਭ ਕੁਝ ਪਖੰਡ ਹੈ। ਜੇ ਇਹਨਾਂ ਨੂੰ ਪਤਾ ਲੱਗਦਾ ਹੋਵੇ ਤੇ ਦੱਸਣ, ਤੇ ਜੇ ਸਾਧ ਸੰਗਤ, ਇਹ ਤਾਂ ਲੋਕਾਂ ਨੂੰ ਲੁੱਟਣਾ, ਬਸ ਪੈਸੇ ਕੱਢ ਲਓ, ਲੋਕਾਂ ਦੀਆਂ ਜੇਬਾਂ ਚੋਂ ਕਢਾ ਲਓ, ਤੇ ਦੁਨੀਆ ਦੇ ਖਤਮ ਹੋਣ ਬਾਰੇ ਥੋੜ੍ਹੀ ਦੱਸ ਸਕਦੇ ਆ। ਇਹ ਤਾਂ ਗੁਰੂ ਨਾਨਕ ਸਾਹਿਬ ਹੀ ਸੀ, ਜੇਕਰ ਇੱਕ ਕੌੜੇ ਰੀਠੇ ਦੇ ਦਰਖਤ ਥੱਲੇ ਜਾ ਕੇ ਬੈਠ ਗਏ ਤੇ ਉੱਥੋਂ ਦੇ ਰੀਠੇ ਵੀ ਮਿੱਠੇ ਹੋ ਗਏ। ਅੱਜ ਕੱਲ੍ਹ ਵਾਲੇ ਬਾਬਿਆਂ ਤੋਂ ਤਾਂ ਇੱਕ ਨਮੋਲੀ ਮਿੱਠੀ ਨਹੀਂ ਹੋਣੀ, ਨਿੰਮ ਦੀ ਨਮੋਲੀ ਮਿੱਠੀ ਕਰਕੇ ਵਿਖਾ ਦੇਣ। ਜਿਹੜੇ ਪਾਸੇ ਕੂੜ ਕਪਟ ਦੇ ਭਰੇ ਲੋਕ ਬੈਠੇ ਸੀ, ਉਹ ਪਾਸਾ ਅੱਜ ਵੀ ਸਾਧ ਸੰਗਤ ਆਪਾਂ ਵੇਖਦੇ ਆ ਕੌੜਾ ਆ ਰੀਠਿਆਂ ਦਾ। ਜਿੱਧਰ ਗੁਰੂ ਨਾਨਕ ਸਾਹਿਬ ਬੈਠੇ, ਉਹ ਪਾਸਾ ਹਰਾ ਹੋ ਗਿਆ, ਉਹ ਭਾਵ ਉਹ ਮਿੱਠਾ ਹੋ ਗਿਆ। ਪਰ ਸਾਧ ਸੰਗਤ, ਕਈ ਵਾਰੀ ਬਾਬਾ ਕੁਲਵੰਤ ਸਿੰਘ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰੀਏ। ਸਾਧ ਸੰਗਤ, ਇਸ ਕਪਟਾਂ ਭਰੀ ਦੁਨੀਆ ਦੇ ਵਿੱਚ, ਇਸ ਮੋਹ ਮਾਇਆ ਦੀ ਦੁਨੀਆ ਦੇ ਵਿੱਚ, ਇਸ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਦੁਨੀਆ ਦੇ ਵਿੱਚ ਗੁਰੂ ਬਚਾ ਸਕਦਾ ਹੈ। ਤੇ ਸਾਧ ਸੰਗਤ, ਦੁਨੀਆ ਤੇ ਜਦੋਂ ਖਤਮ ਹੋ ਗਈ ਹੋਵੇਗੀ, ਪਰ ਵਿਕਾਰਾਂ ਦੇ ਨਾਲ ਬੰਦਾ ਅੰਦਰੋਂ ਖਤਮ ਹੋ ਰਿਹਾ। ਪਹਿਲਾਂ ਇਸ ਚੀਜ਼ ਨੂੰ ਬਚਾਉਣਾ ਜ਼ਰੂਰੀ ਹੈ। ਇਸ ਕਰਕੇ ਕਹਿੰਦਾ ਵੀ ਆਪਣੇ ਆਪ ਨੂੰ ਬਚਾਈਏ। ਜੇ ਕਰਨ ਦੇ ਵਿੱਚ ਅਸੀਂ ਕਾਮਯਾਬ ਹੋ ਗਏ ਤੇ ਸ਼ਾਇਦ ਹੋਰ ਬਹੁਤ ਸਾਰੀਆਂ ਵੱਡੀਆਂ ਸਥਿਤੀਆਂ ਜਿਹੜੀਆਂ ਨੇ ਸਾਡੀਆਂ, ਉਹ ਰੁਕ ਜਾਣਗੀਆਂ, ਕਾਮਯਾਬ ਹੋ ਜਾਣਗੇ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝੀਏ ਪਿਆਰਿਓ, ਕਰੀਏ, ਕੋਸ਼ਿਸ਼ ਕਰੀਏ। ਸਾਡੇ ਅੰਦਰੋਂ ਸ਼ੁਰੂਆਤ ਹੋ ਰਹੀ ਹੈ, ਆਪਣੇ ਆਪ ਨੂੰ ਅਸੀਂ ਖਤਮ ਕਰ ਰਹੇ ਹਾਂ ਵਿਕਾਰਾਂ ਦੇ ਪਿੱਛੇ ਲੱਗ ਕੇ। ਵਾਹਿਗੁਰੂ ਜੀ ਕਾ ਖਾਲਸਾ।